ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਗਿੱਲ ਇਲੈਕਟ੍ਰੀਕਲ ਦੀ ਦੁਕਾਨ ਆ ਆਪਣੀ, ਮੁਹੱਲਾ ਨਾਨਕਪੁਰੇ 'ਚ, ਦੁਸਾਂਝ ਰੋਡ ਮੋਗਾ, ਨੇੜੇ ਕੋਲਡ ਸਟੋਰ। ਆਪਣੀ ਪੱਕਾ ਦੁਸਾਂਝ ਰੋਡ ਤੇ ਦੁਕਾਨ ਆ ਇਹ। ਤੇ ਆਪਾਂ ਨਾ ਆਰਓ ਨਵਿਆਂ ਦਾ ਕੰਮ ਸ਼ੁਰੂ ਕੀਤਾ, ਬਹੁਤ ਵਧੀਆ। ਔਰ ਅਲਕਾਲਾਈਨ ਲਾ ਕੇ ਆਪਾਂ ਇਹਦੇ ਵਿੱਚ ਅਲਕਾਲਾਈਨ ਲਾ ਕੇ ਤੇ ਆਪਾਂ ਫੇਰ ਆ ਜਿਹੜੀ ਨੀਲੇ ਜਿਹੇ ਰੰਗ ਦੀ ਆ, ਸ਼ਦਈ ਰੰਗ ਦੀ, ਇਹ ਆਪਾਂ ਅਲਕਾਲਾਈਨ ਲਾਈ। ਆਹ ਜਿਹਦੇ ਤੇ ਮੈਂ ਹੱਥ ਮਾਰ ਰਿਹਾ, ਇਹ ਅਲਕਾਲਾਈਨ ਆ ਤੇ ਇਹ B12 alkaline ਆ। ਤੇ ਇਹ ਲਾ ਕੇ ਆਪਾਂ ਜਿਵੇਂ ਜਹਾਜ਼ਾਂ 'ਚ ਪਾਣੀ ਮਿਲਦਾ, ਉਸੇ ਤਰ੍ਹਾਂ ਹੀ ਪਾਣੀ ਮਿਲਣ ਲਾ ਦਈਦਾ। ਤੇ ਆਪਾਂ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਆਪਣਾ ਤਿਆਰ ਕਰਦੇ ਹਾਂ। ਤੁਸੀਂ ਦੇਖੋ, ਪਾਈਪਾਂ ਵੀ ਬਹੁਤ ਘੱਟ ਦਿਖਦੀਆਂ ਬਾਹਰ ਤੇ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਉਂਦੀ। ਤੇ ਬਹੁਤ ਵਧੀਆ ਆਰਓ ਫਿਲਟਰ ਆਪਾਂ ਤਿਆਰ ਕਰਦੇ ਹਾਂ। ਪੁਰਾਣਿਆਂ ਦੀ ਵੀ ਰਿਪੇਅਰ ਕਰਦੇ ਹਾਂ। ਪੁਰਾਣਿਆਂ ਦੇ ਵਿੱਚ ਵੀ ਆਪਾਂ ਅਲਕਾਲਾਈਨ ਲਾ ਕੇ ਦੇਈਦਾ, ਕਿਉਂਕਿ ਅਲਕਾਲਾਈਨ ਬਹੁਤ ਵਧੀਆ ਚੀਜ਼ ਆ। B12 ਦੀ ਬਿਮਾਰੀ ਠੀਕ ਹੁੰਦੀ ਆ ਤੇ weight ਵੀ ਲੋਸ ਹੁੰਦਾ। ਬਾਕੀ ਪਾਣੀ ਬਹੁਤ ਵਧੀਆ ਔਰ ਸ਼ੁੱਧ ਤੇ ਸਾਫ ਸੁਥਰਾ ਮਿਲਦਾ ਹੈ। ਤੇ ਤੁਸੀਂ ਇੱਕ ਵਾਰੀ ਦੁਕਾਨ ਤੇ ਵਿਜ਼ਿਟ ਕਰੋ, ਦੁਸਾਂਝ ਰੋਡ ਮੋਗਾ, ਮੁਹੱਲਾ ਨਾਨਕਪੁਰਾ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ ਵੀ ਆਰਓ ਕਿਸ ਤਰੀਕੇ ਨਾਲ ਤਿਆਰ ਕੀਤੇ ਜਾਂਦੇ ਆ ਤੇ ਕਿਵੇਂ ਇਹ ਘਰਾਂ ਦੇ ਵਿੱਚ ਲਗਾਏ ਜਾਂਦੇ ਆ, ਕਿੰਨੀ ਇਹਨਾਂ ਦੀ ਕੀਮਤ ਆ। ਉਹ ਸਾਰਾ ਕੁਝ ਤੁਸੀਂ ਆਣ ਕੇ ਜਿਹੋ ਜਿਹਾ ਸਮਾਨ ਲਵਾਓਗੇ, ਉਸੇ ਤਰ੍ਹਾਂ ਦਾ ਤਿਆਰ ਕੀਤਾ ਜਾਂਦਾ ਹੈਗਾ। ਤੇ ਆ ਹੁਣ ਪੂਰਾ ਤਿਆਰ ਹੋ ਰਿਹਾ। ਅਸੀਂ ਜਿਵੇਂ ਜਿਵੇਂ ਤਿਆਰ ਕਰਦੇ ਹਾਂ, ਉਵੇਂ ਉਵੇਂ ਵੀਡੀਓ ਬਣਾਈ ਜਾਂਦੇ ਹਾਂ। ਤੇ ਆਹ ਦੇਖੋ, ਆਹ ਜਿਹੜੀ ਹੁਣ ਸਾਈਡ ਤੇ ਮੈਂ ਹੱਥ ਲਾਇਆ ਸੀ, ਇਹ SV ਆ। ਤੇ ਇਹ ਵੇਖੋ, ਅੱਗੇ ਆਪਣੇ ਸੱਜੇ ਪਾਸੇ, ਇਧਰਲੇ ਪਾਸੇ ਲੱਗੀ ਹੁੰਦੀ ਆ। ਤੇ ਇੱਥੇ ਕੀ ਹੁੰਦਾ, ਜਦੋਂ ਪਾਈਪਾਂ ਪਾਣੀ ਲੀਕ ਹੋ ਜਾਂਦਾ ਤੇ ਪਾਣੀ ਪੈ ਜਾਂਦਾ ਤੇ ਇਹ ਸੜ ਜਾਂਦੀ ਆ। ਉਹ ਵੀ ਆਪਾਂ ਦੂਰ ਕਰਤਾ ਕੰਮ ਵੀ ਇੱਧਰ ਕੋਈ ਵੀ ਪਾਈਪ ਨਹੀਂ, ਜਿੱਧਰ ਇਹ ਲਾਈ ਆ ਇੱਧਰ ਕੋਈ ਵੀ ਪਾਈਪ ਨਹੀਂ। ਸਾਰੇ ਪਾਈਪ ਹੀ ਆਪਾਂ ਉੱਧਰ ਜੋ ਵੀ ਜੁਆਇੰਟ ਕੀਤਾ ਤੇ ਆਪਾਂ ਉੱਧਰ ਹੀ ਕੀਤਾ ਦੂਸਰੇ ਪਾਸੇ, ਤਾਂ ਕਿ ਇਹ ਲਾਈਫ ਟਾਈਮ ਤੁਹਾਨੂੰ ਕੰਮ ਦੇ ਸਕੇ। ਤੇ ਬਹੁਤ ਵਧੀਆ ਆਪਾਂ ਤਰੀਕੇ ਨਾਲ ਘਰਾਂ ਦੇ ਵਿੱਚ ਜਾ ਕੇ TDS check ਕਰਕੇ ਫੇਰ ਆਪਾਂ ਫਿਲਟਰ ਲਾ ਕੇ ਫਿੱਟ ਕਰਕੇ ਆਈਦਾ। ਤੇ ਆਓ ਆਪਾਂ ਇੱਕ ਵਾਰੀ ਗਿੱਲ ਇਲੈਕਟ੍ਰੀਕਲ ਦੀ ਦੁਕਾਨ ਤੇ ਜਾਈਏ ਤੇ ਆਪਾਂ ਫਿਲਟਰ, ਆਰਓ ਫਿਲਟਰ ਜ਼ਰੂਰ ਤਿਆਰ ਕਰਵਾਈਏ। ਬਹੁਤ ਹੀ ਘੱਟ ਰੇਟਾਂ ਤੇ ਔਰ ਫੁੱਲ ਗਾਰੰਟੀ ਦੇ ਨਾਲ ਆਪਾਂ ਆਰਓ ਫਿਲਟਰ ਤਿਆਰ ਕਰਦੇ ਹਾਂ। ਆਹ ਦੇਖੋ, ਹੁਣ ਫਿਲਟਰ ਪੂਰਾ ਤਿਆਰ ਹੋ ਚੁੱਕਿਆ ਤੇ ਆਪਾਂ ਤੁਹਾਨੂੰ ਆ ਵੀਡੀਓ ਰਾਹੀਂ ਦਿਖਾ ਰਹੇ ਹਾਂ। ਵੀਡੀਓ ਨੂੰ ਪੂਰੀ ਦੇਖੋ ਤਾਂ ਕਿ ਜੋ ਤੁਹਾਨੂੰ ਪਤਾ ਲੱਗ ਸਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀ ਆਰਓ ਕਿਸ ਤਰੀਕੇ ਨਾਲ ਤਿਆਰ ਹੋਇਆ।
ਕਿਵੇਂ ਇਹ ਆਪਾਂ ਤਿਆਰ ਕੀਤਾ। ਬਹੁਤ ਮਿਹਨਤ ਨਾਲ ਆਪਾਂ ਤਿਆਰ ਕਰਦੇ ਹਾਂ ਔਰ ਪੂਰਾ ਟਾਈਮ ਲਾ ਕੇ ਤਿਆਰ ਕਰਦੇ ਹਾਂ ਤਾਂ ਕਿ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਤੇ ਉਸ ਤੋਂ ਬਾਅਦ ਜਦੋਂ ਵੀ ਅਸੀਂ ਆਰਓ ਲਾ ਦਿੰਦੇ ਹਾਂ, ਉਸ ਤੋਂ ਬਾਅਦ ਵੀ ਇਹ ਨਹੀਂ ਹੈਗਾ ਵੀ ਤੁਹਾਡਾ ਫੋਨ ਨਹੀਂ ਚੱਕਾਂਗੇ। ਤੁਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਨੌਬਤ ਆਉਂਦੀ ਹੈ, ਸਾਨੂੰ ਤੁਸੀਂ ਫੋਨ ਵੀ ਕਰ ਸਕਦੇ ਹੋ। ਤੇ ਆਹ ਹੁਣ ਅਸੀਂ ਪੂਰਾ ਫਿਲਟਰ ਤਿਆਰ ਕਰਕੇ ਤੁਹਾਡੇ ਸਾਹਮਣੇ ਰੱਖਤਾ ਤੇ ਤੁਸੀਂ ਦੇਖ ਲਓ। ਤੇ ਆਪਾਂ ਇਸੇ ਤਰ੍ਹਾਂ ਰੋਇਲ ਦੀ ਬਾਡੀ ਲਾ ਕੇ ਹੀ ਫਿਲਟਰ ਤਿਆਰ ਕਰਦੇ ਹਾਂ ਤੇ ਬਹੁਤ ਵਧੀਆ ਆਪਾਂ ਕੰਮ ਕਰਦੇ ਹਾਂ। ਤੇ ਆਓ ਇੱਕ ਵਾਰੀ ਵਿਜ਼ਿਟ ਕਰੋ ਤੇ ਆਪਣਾ ਫਿਲਟਰ ਤਿਆਰ ਕਰੋ। ਅਲਕਾਲਾਈਨ ਲਾ ਕੇ ਆਪਾਂ ਫਿਲਟਰ ਤਿਆਰ ਕਰਦੇ ਹਾਂ, ਵਧੀਆ ਪਾਈਪ ਵਰਤਦੇ ਹਾਂ, ਵਧੀਆ ਵਧੀਆ ਆਪਾਂ ਸਪਲਾਈ ਵਰਤਦੇ ਹਾਂ, ਮੈਬਰਨ ਵਧੀਆ ਵਰਤਦੇ ਹਾਂ। ਤੇ ਆਪਾਂ ਹਰ ਇੱਕ ਚੀਜ਼ ਜੋ ਵੀ ਲਾਉਣੀ ਹੈ ਔਰ ਵਧੀਆ ਕੰਪਨੀ ਦੀ ਲਾਉਣੇ ਆ। ਤੇ ਤੁਸੀਂ ਇੱਕ ਵਾਰੀ ਆਓ, ਪੁਰਾਣੇ ਫਿਲਟਰ ਵੀ ਆਪਾਂ ਰਿਪੇਅਰ ਕਰਦੇ ਹਾਂ ਤੇ ਉਹਨਾਂ ਦੇ ਵਿੱਚ ਵੀ ਆਪਾਂ ਅਲਕਾਲਾਈਨ ਲਾ ਦਿਆਂਗੇ ਜੇ ਤੁਸੀਂ ਲਵਾਉਣੀ ਚਾਹੋ। ਤੇ ਆਓ ਜੀ, ਫਿਲਟਰ ਖਰੀਦੋ ਤੇ ਲਵਾਓ, ਅਲਕਾਲਾਈਨ ਲਵਾ ਕੇ ਪਾਣੀ ਸ਼ੁੱਧ ਪੀਓ। ਇੱਕ ਵਾਰੀ ਦੁਕਾਨ 'ਤੇ ਆਣ ਕੇ ਵੀ ਤੁਸੀਂ ਪਾਣੀ ਪੀ ਕੇ ਦੇਖ ਸਕਦੇ ਹੋ, ਕਿਉਂਕਿ ਇੱਥੇ ਵੀ ਅਲਕਾਲਾਈਨ ਲਾ ਕੇ ਫਿਲਟਰ ਲਗਾਇਆ ਗਿਆ। ਤੇ ਤੁਸੀਂ ਆਣ ਕੇ ਸਾਡਾ ਪਾਣੀ ਪੀਓ, ਪਾਣੀ ਪੀ ਕੇ ਫਿਰ ਸਾਨੂੰ ਦੱਸਿਓ ਵੀ ਪਾਣੀ ਦਾ ਟੇਸਟ ਕਿਵੇਂ ਆ। ਟੇਸਟ ਵੇਖ ਕੇ ਹੀ ਫਿਲਟਰ ਲਵਾਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।